ਸਾਲ ਪਹਿਲਾਂ ਮੈਂ ਇੰਡੀਆ ਦੀਆਂ ਦੋ ਕੋਠੀਆਂ, ਅੱਠ ਪਲਾਟ ਬੱਕਵਾਲ ਰੋਡ। ਅਸੀਂ ਕਦੀ ਨਹੀਂ ਸੀ ਸੋਚਿਆ ਕਿ ਸਾਡੀ ਸਰਕਾਰ, ਸਾਡੀ ਪੁਲਿਸ ਸਾਨੂੰ ਲੁੱਟ ਸਕਦੀ ਹੈ, ਕਦੀ ਨਹੀਂ ਸੀ ਸੋਚਿਆ।
ਕੋ ਕੌਣ ਕਬਜ਼ਾ ਕਰ ਰਹਾ, ਕੌਣ ਰਿਹਾ?
ਇਹਨੇ ਕਰਾਇਆ ਜੀ। ਇਹਦਾ ਨਾਮ ਰਜੇਸ਼ ਕੁਮਾਰ ਆ, ਇਹ ਹੁਣ ਡੀਐਸਪੀ ਲਾਇਆ ਹੋਇਆ ਖੰਨੇ।
ਇਹਨਾਂ ਦੇ ਪਿੱਛੇ ਕੌਣ ਆ? ਕੋਈ ਇਕੱਲੇ?
ਇਹ ਪਿੱਛੇ ਏਡੀਜੀਪੀ ਕਰਾਈ।
ਪੁਲਿਸ ਦੇ ਵੱਖ-ਵੱਖ ਜਿਹੜੀਆਂ ਨਲਾਇਕੀ ਹੈ, ਚਾਹੇ ਜ਼ਿਲ੍ਹਾ ਮੋਹਾਲੀ ਦੀ ਗੱਲ ਕਰ ਲਈਏ, ਜ਼ਿਲ੍ਹਾ ਮੁਕਤਸਰ ਸਾਹਿਬ ਦੀ ਗੱਲ ਕਰ ਲਈਏ, ਜ਼ਿਲ੍ਹਾ ਖੰਨੇ ਦੀ ਗੱਲ ਕਰ ਲਈਏ, ਸਾਰੇ ਜ਼ਿਲ੍ਹਿਆਂ 'ਚ ਜਿਹੜਾ ਲੁਧਿਆਣੇ ਜ਼ਿਲ੍ਹੇ 'ਚ ਪੂਰਾ ਜਿਹੜਾ ਪੁਲਿਸ ਨੇ ਗੰਦ ਪਾਇਆ ਪਿਆ।
ਏਡੀਜੀਪੀ ਕ੍ਰਾਈਮ ਨੇ ਕ੍ਰਿਮੀਨਲ ਦਾ ਨੌਕਰ ਕੋਲ ਬਿਠਾ ਕੇ
ਸਾਡਾ ਚੁਟਕਲੇਬਾਜ਼ ਮੁੱਖ ਮੰਤਰੀ ਇਹ ਕਹਿੰਦਾ ਵੀ ਲੋਕਾਂ ਨੂੰ ਨਿਆਂ ਇਨਸਾਫ ਕਰ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚੱਲ ਰਿਹਾ, ਤੇ ਇੱਥੇ ਜਿਹੜਾ ਕੋਈ ਵੀ ਨਿਆਂ ਇਨਸਾਫ ਦੀ ਵਾਲੀ ਗੱਲ ਨਹੀਂ ਹੈ ਜੀ।
ਬਾਦਲਾਂ ਕੋ ਗਈ, ਕੋਈ ਨਾ ਬੀਬਾ, don't worry, ਮੈਂ ਬੈਠਾ, ਮੈਂ ਪਲੀਜ਼ ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ। ਆਹ ਸੁਖਬੀਰ ਬਾਦਲ, ਇਹ ਹੁਣ ਮੈਂ ਸੀਗਾ ਉਹ ਮੰਤਰੀ, ਬੀਬਾ ਜਦ ਤੱਕ ਮੈਂ ਬੈਠਾ ਕੁਛ ਨਹੀਂ ਹੁੰਦਾ। ਕਰਦੇ ਕਰਦੇ ਜੀ ਇਹ ਮੇਰੇ ਤੇ ਹੋਰ ਪਰਚੇ ਦਰਜ ਕਰਦੇ।
ਆਪਣੇ ਕੋਠੀਆਂ ਦੇ ਨਜਾਇਜ਼ ਕਬਜ਼ੇ ਹੋਏ, ਪਲਾਟਾਂ ਦੇ ਨਜਾਇਜ਼ ਕਬਜ਼ੇ ਹੋਏ, ਬੀਬੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੇ ਆਪਣੀ ਸਾਰੀ ਹੱਡਬੀਤੀ ਦੱਸੀ। ਡੀਜੀਪੀ ਪੰਜਾਬ ਤੇ ਐਸਐਸਪੀ ਦੇ ਖਿਲਾਫ ਲਿਖ ਕੇ ਭੇਜ ਰਹੇ ਨੇ ਤੇ ਇਹਨਾਂ ਦੇ ਵੀ ਖਿਲਾਫ ਕਾਰਵਾਈ ਬਣਦੀ ਹੈ ਜਦੋਂ ਲੋਕਾਂ ਨੂੰ ਨਾਲ ਨਿਆਂ ਇਨਸਾਫ ਦਵਾ ਸਕੇ, ਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ।
ਅੱਜ ਮੋਹਾਲੀ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਨੂੰ ਉਸ ਸਮੇਂ ਭਾਜੜਾਂ ਪੈ ਗਈਆਂ, ਜਦੋਂ ਕਿ ਇੱਕੀ ਸਾਲਾਂ ਤੋਂ ਇਨਸਾਫ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੀ ਇੱਕ ਬਜ਼ੁਰਗ ਐਨ ਆਰ ਆਈ ਔਰਤ ਨੇ ਹੋਰ ਪੀੜਤ ਪਰਿਵਾਰਾਂ ਨੇ ਆਪਣੇ ਸਿਰਾਂ ਉੱਤੇ ਕਫਨ ਬੰਨ੍ਹ ਕੇ ਮੁੱਖ ਮੰਤਰੀ ਦੀ ਕੋਠੀ ਵੱਲ ਚਾਲੇ ਪਾ ਲਏ। ਪੀੜਤ ਵਿਅਕਤੀਆਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਵਿਰੁੱਧ ਨਾਅਰੇਬਾਜ਼ੀ ਕੀਤੀ। ਐਨ ਆਰ ਆਈ ਔਰਤ ਜੋਗਿੰਦਰ ਕੌਰ ਸੰਧੂ ਨੇ ਕਿਹਾ ਕਿ ਕੁਝ ਬਦਮਾਸ਼ਾਂ ਨੇ ਉਸ ਦੀ ਕੋਠੀ ਉੱਤੇ ਕਬਜ਼ਾ ਕਰ ਲਿਆ, ਪਰ ਪੁਲਿਸ ਕਾਰਵਾਈ ਤੋਂ ਭੱਜ ਰਹੀ ਹੈ। ਉਧਰ ਬਲਵਿੰਦਰ ਕੁੰਬੜਾ ਨੇ ਕਿਹਾ ਕਿ ਪੀੜਤ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਇਨਸਾਫ ਲਈ ਖੱਜਲ ਖੁਆਰ ਹੋ ਰਹੇ ਨੇ, ਲੇਕਿਨ ਕੋਈ ਵੀ ਅਧਿਕਾਰੀ ਉਹਨਾਂ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਹੈ। ਪੀੜਤ ਪਰਿਵਾਰਾਂ ਨੇ ਪ੍ਰਧਾਨ ਮੰਤਰੀ, ਮੁੱਖ ਚੋਣ ਕਮਿਸ਼ਨਰ ਅਤੇ ਪੰਜਾਬ ਦੇ ਰਾਜਪਾਲ ਨੂੰ ਵੀ ਮੰਗ ਪੱਤਰ ਭੇਜੇ ਨੇ।
N R I from France. Okay. ਮੈਂ ਇੱਕ ਪੈਨਸ਼ਨਰ ਹਾਂ, ਪਚੱਤਰ ਇਅਰਸ ਮੇਰੀ ਏਜ ਹੋ ਗਈ ਹੈ, ਲੇਕਿਨ ਅੱਜ ਤੋਂ ਇੱਕੀ ਸਾਲ ਪਹਿਲਾਂ ਮੈਂ ਇੰਡੀਆ ਦੀਆਂ ਦੋ ਕੋਠੀਆਂ, ਅੱਠ ਪਲਾਟ ਬੱਕਵਾਲ ਰੋਡ। ਅਸੀਂ ਕਦੀ ਨਹੀਂ ਸੀ ਸੋਚਿਆ ਕਿ ਸਾਡੀ ਸਰਕਾਰ, ਸਾਡੀ ਪੁਲਿਸ ਸਾਨੂੰ ਲੁੱਟ ਸਕਦੀ ਹੈ, ਕਦੀ ਨਹੀਂ ਸੀ ਸੋਚਿਆ। ਕਿਉਂ ਕਿ ਸਾਡਾ ਅਫੀਸ਼ੀਅਲੀ ਸਾਡੀ ਫੈਮਿਲੀ ਪੁਲਿਸ 'ਚ ਹੈ। ਮੇਰਾ ਬੇਟਾ ਸਤਾਈ ਕੰਟਰੀਜ਼ ਪਹਿਲਾ ਪੰਜਾਬੀ ਪੁਲਿਸ ਅਫਸਰ ਹੈ। ਆ ਜਿਹੜਾ ਐਸਐਚਓ ਆ ਜੀ, ਆ ਜਿਹੜਾ ਮੇਰਾ ਘਰ ਲੁੱਟ ਰਿਹਾ, ਆ ਦੇਖੋ।
ਕਿਹਨੇ ਕੋ- ਕੌਣ ਕਬਜ਼ਾ ਕਰ ਰਹਾ, ਕੌਣ ਰਿਹਾ?
ਇਹਨੇ ਕਰਾਇਆ ਜੀ।
ਅੱਛਾ, ਇਹਨਾਂ ਦੇ ਪਿੱਛੇ ਕੌਣ ਆ?
ਇਹਦਾ ਨਾਮ ਰਜੇਸ਼ ਕੁਮਾਰ ਆ, ਇਹ ਹੁਣ ਡੀਐਸਪੀ ਲਾਇਆ ਹੋਇਆ ਖੰਨੇ।
ਇਹਨਾਂ ਦੇ ਪਿੱਛੇ ਕੌਣ ਆ? ਕੋਈ ਇਕੱਲੇ?
ਇਹ ਪਿੱਛੇ ਏਡੀਜੀਪੀ ਕ੍ਰਾਈਮ।
ਇਹਦੇ ਵਿੱਚ ਏਡੀਜੀਪੀ ਪਹਿਲਾਂ ਤਾਂ ਸੀਗਾ ਅਤਰੀ ਸਰ, ਉਦੋਂ ਤਾਂ ਅਸੀਂ ਨਾਂ ਨੂੰ ਮਿਨੀ ਦੇ ਹੋਂਦ ਜਾਣਿਆ ਦੇ ਜਾਣਦੇ ਸੀ।
ਫਿਰ ਹੂੰ ਫਿਰ ਤੁਸੀਂ ਤੁਸੀਂ ਕਿੱਥੇ ਕਿੱਥੇ ਗਏ ਇਨਸਾਫ ਲਈ? ਤੁਸੀਂ ਕੋਰਟ ਦੇ ਵਿੱਚ?
ਮੈਂ ਇਨਸਾਨ ਲਈ ਪਹਿਲਾਂ ਤਾਂ ਬਾਦਲਾਂ ਕੋ ਗਈ, ਕੋਈ ਨਾ ਬੀਬਾ, don't worry, ਮੈਂ ਬੈਠਾ, ਮੈਂ ਸਰ ਪਲੀਜ਼ ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ।
ਹੂੰ
ਆਹ ਸੁਖਬੀਰ ਬਾਦਲ ਇਹ ਹੋਮ ਸੀਗਾ, ਉਹ ਮੰਤਰੀ ਪਤਨੀ, ਬੀਬਾ ਜਦ ਤੱਕ ਮੈਂ ਬੈਠਾ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ
ਕਰਦੇ ਕਰਦੇ ਜੀ ਇਹ ਮੇਰੇ ਤੇ ਹੋਰ ਪਰਚੇ ਦਰਜ ਕਰਦੇ ਨੇ। ਮੈਂ ਕਦੀ ਮੁਕਤਸਰ ਸਾਹਿਬ ਨਹੀਂ ਗਈ, ਮੈਂ ਕਦੀ ਜਗਾਧਰੀ, ਮੈਂ ਕਦੀ ਉਹ ਜਗ੍ਹਾ ਨਹੀਂ ਦੇਖੀ ਜਿੱਥੇ ਇਹਨਾਂ ਨੇ ਪਰਚੇ। ਨੈਵਰ ਮਾਈਂਡ, ਮੁਕਤਸਰ ਸਾਹਿਬ ਦੀ ਪੁਲਿਸ ਇੰਨੀ ਨਾਈਸ, ਉਹਨਾਂ ਨੇ ਇਹ ਤੋਂ ਲਾ ਕੇ ਜ਼ੈਡ ਤੱਕ ਕਲੀਅਰ ਕਰਤਾ। ਫਿਰ ਆ ਗਏ ਸਾਡੇ ਗੁਰਪ੍ਰੀਤ ਜੋ ਮੈਮ, ਉਹ ਐਨ ਆਰ ਆਈ ਜੀ ਸੀ, ਉਹਨਾਂ ਨੇ ਸਰ ਫੇ ਉਹ ਪਰਚਾ ਵੀ ਥੋਰੋ ਇਨਕੁਆਰੀ ਕੀਤੀ, ਡਾਕੇ ਦੀ ਥੋਰੋ ਇਨਕੁਆਰੀ। ਏਡੀਜੀਪੀ ਕ੍ਰਾਈਮ ਨੇ ਕ੍ਰਿਮੀਨਲ ਦਾ ਨੌਕਰ ਕੋਲ ਬਿਠਾ ਕੇ ਅਖਰਾਜ ਰਿਪੋਰਟ ਬਣ। ਸਰ, ਕਦੋਂ ਤੱਕ ਅਖਰਾਜ ਰਿਪੋਰਟ ਆਤੇ?
ਕੋ- ਕੋਰਟ ਦੇ ਵਿੱਚ ਵੀ ਗਏ?
ਸ਼ੋਰ ਆ ਡੈਫਾਮੇਸ਼ਨ ਕੋਰਟ ਪਈ ਹੈ।
ਹੂੰ
ਇਹ ਕਹਿੰਦੇ ਸੀ ਇਹਨੂੰ ਜੇਲ੍ਹ ਚੋਂ ਨਾ ਨਿਕਲਣ ਦੋ। ਇਹ ਸਰ ਆ ਮੈਂ
ਇਹ ਪ੍ਰਾਪਰਟੀ ਨਾਮ ਕਿਸ ਦੇ ਸੀ ਜੀ? ਤੁਹਾਡੇ ਨਾਮ ਸੀ?
ਪ੍ਰਾਪਰਟੀ ਦੇਖੋ, ਕੋਈ ਮੇਰੇ ਸੀ, ਮੈਂ ਹਸਬੰਡ ਦੇ ਸੀ, ਮੇਰੇ ਬੇਟੇ ਦੇ ਸੀ, ਸਭ ਦੇ ਅਲੱਗ ਅਲੱਗ ਸੀ, but I was the power of
total ਕਿੰਨੀ ਪ੍ਰਾਪਰਟੀ, ਕਿੰਨੇ ਸੋਨਾ, ਕਿੰਨੇ ਨਕਦੀ ਗਿਣਤੀ ਹੋ?
ਸਰ, ਇਹਨਾਂ ਪਹਿਲਾਂ ਤਾਂ ਡਾਕਾ ਮਾਰਿਆ, ਘਰ ਲੁੱਟ ਲਿਆ, ਸਾਨੂੰ ਨਹੀਂ ਪਤਾ ਲੱਗਾ। ਪਤਾ ਸੀ ਕਿ ਇਹ ਪੁਲਿਸ ਹੈ, ਬਟ ਕੌਣ ਹੈ ਇਹ ਨਹੀਂ ਪਤਾ ਲੱਗਦਾ। ਉਸ ਤੋਂ ਇਹ ਵੀ ਡਾਇਰੈਕਟ ਹੋ ਗਏ। ਇਹਨੇ ਕੀ ਕੀਤਾ, ਮੇਰਾ ਬੇਟਾ ਆ ਗਿਆ ਬਾਹਰ ਵਿੱਚ ਜੋ ਡਾਕਾ ਪਿਆ, ਕਹਿੰਦਾ ਮਾਮਾ ਮੈਂ ਇੰਡੀਆ ਆ ਰਿਹਾ। ਮੈਂ ਕਿਹਾ ਚਲ ਕੋਈ ਨਹੀਂ। ਮੈਂ ਤਾਂ ਏਅਰਪੋਰਟ ਗਈ ਆਪਣਾ ਬੇ- ਅਹ ਬੇਟਾ ਤੇ ਦੋਹਤਾ ਲੈਣ। ਇਹਨਾਂ ਨੇ ਸਮਝਿਆ ਕਿ ਮੇਰੀ ਫਲਾਈਟ ਹੈ। ਇਹਨਾਂ ਨੇ ਫਟਾਫਟ ਗੁੰਡੇ ਲਏ ਆ ਦੇਖੋ।
ਹੁਣ ਕਬਜ਼ਾ ਕਿਹਦੇ ਕੋਲੇ ਆ?
ਸੁਆਹ ਕਬਜੇ ਆ ਸਰ। ਦਸ ਸਾਲ ਲੜਾਈ ਲੜੀ ਤਾਂ ਫਿਰ ਰਿਹਾਇਸ਼ੀ ਕੋਠੀ ਜਿੱਤੀ। ਹਜੇ ਦੂਜੀ ਉਹ ਥਾਣੇਦਾਰ ਨੇ ਵੇਚ ਦਿੱਤੀ ਆ, ਉਹਦਾ ਕੇਸ ਚੱਲਦਾ।
ਅੱਛਾ, ਮਤਲਬ ਲੱਗ ਲੱਗੇ ਪਹਿਲਾਂ ਉਹਨੇ ਕਬਜ਼ਾ ਕਰਿਆ, ਫਿਰ ਵੇਚ ਵੀ ਦਿੱਤੀ।
ਔਰ ਸਰ, ਬਹੁਤ ਡੀਪ ਹੀਨੀਅਸ ਕ੍ਰਾਈਮ ਹੋ ਰਿਹਾ ਇਹ।
ਠੀਕ ਹੈ।
ਡੀਜੀਪੀ
ਫੋਨ ਕਿੰਨੇ ਖੋਲੇ? ਫੋਨ ਵੀ ਖੋਲੇ?
ਸੱਤ ਫੋਨ ਹੋਏ ਮੇਰੇ ਇਸ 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 ਐਸ ਮੇਰਾ ਘੱਟੋ ਘੱਟ ਅਠੱਤੀ ਤੋਲੇ ਸੋਨਾ ਇਹਨੇ ਚੁੱਕਿਆ। ਉਸ ਤੋਂ ਬਾਅਦ ਅਮ, ਜਿਹੜਾ ਕੈਸ਼ ਚੱਕਿਆ ਉਹ ਤਾਂ ਅਨਲਿਮਟਿਡ।
ਮਤਲਬ ਇਹਦੇ ਬਾਵਜੂਦ ਤੁਸੀਂ ਕਹਿੰਦੇ ਪ੍ਰਮੋਸ਼ਨ ਹੋਈ ਉਹਦੀ, ਇਹਦੇ ਬਾਵਜੂਦ ਪ੍ਰਮੋਸ਼ਨ ਕੀਤੀ ਉਹਦੀ ਤੇ ਕਾਰਵਾਈ ਕੋਈ ਨਹੀਂ।
ਹੋਰ ਹੋਰ ਇਹ ਲੁੱਟ ਲੁੱਟ ਕੇ ਇਹਨਾਂ ਨੂੰ ਨਿੰਦਾ ਲਿਆ ਕੇ ਹੈੱਡਕੁਆਟਰ ਨੂੰ।
ਠੀਕ ਆ, ਬਸ ਠੀਕ ਆ।
ਹੈੱਡਕੁਆਟਰ ਕਿਉਂ ਲੁਕਿਆ ਫਿਰਦਾ? ਡੀਜੀਪੀ ਕਿਉਂ ਲੁਕਿਆ ਫਿਰਦਾ? ਸੀਐਮ ਕਿਉਂ ਲੁਕੇ ਫਿਰਦੇ? ਅਸੀਂ ਸੱਚ ਬੋਲਦੇ, ਸਾਨੂੰ ਸਾਬਤ ਕਰ ਦਿਓ ਭਾਈ ਤੁਸੀਂ ਝੂਠ ਬੋਲਦੇ।
ਵੱਖ-ਵੱਖ ਥਾਣਿਆਂ ਤੋਂ, ਜਿਵੇਂ ਸਾਡਾ ਪ੍ਰੈਸ ਦਾ ਬਹੁਤ ਤਹਿ ਦਿਲੋਂ ਧੰਨਵਾਦ। ਵੱਖ ਪੁਲਿਸ ਦੇ ਵੱਖ-ਵੱਖ ਜਿਹੜੀਆਂ ਨਲਾਇਕੀ ਹੈ, ਚਾਹੇ ਜ਼ਿਲ੍ਹਾ ਮੋਹਾਲੀ ਦੀ ਗੱਲ ਕਰ ਲਈਏ, ਜ਼ਿਲ੍ਹਾ ਮੁਕਤਸਰ ਸਾਹਿਬ ਦੀ ਗੱਲ ਕਰ ਲਈਏ, ਜ਼ਿਲ੍ਹਾ ਖੰਨੇ ਦੀ ਗੱਲ ਕਰ ਲਈਏ, ਸਾਰੇ ਜ਼ਿਲ੍ਹਿਆਂ 'ਚ ਜਿਹੜਾ ਲੁਧਿਆਣੇ ਜ਼ਿਲ੍ਹੇ 'ਚ ਪੂਰਾ ਜਿਹੜਾ ਪੁਲਿਸ ਨੇ ਗੰਦ ਪਾਇਆ ਪਿਆ। ਸਾਡਾ ਚੁਟਕਲੇਬਾਜ਼ ਮੁੱਖ ਮੰਤਰੀ ਇਹ ਕਹਿੰਦਾ ਵੀ ਲੋਕਾਂ ਨੂੰ ਨਿਆਂ ਇਨਸਾਫ ਦੇ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚੱਲ ਰਿਹਾ, ਤੇ ਇੱਥੇ ਜਿਹੜਾ ਕੋਈ ਵੀ ਨਿਆਂ ਇਨਸਾਫ ਦੀ ਵਾਲੀ ਗੱਲ ਨਹੀਂ ਹੈ।
ਬਰਾਬਰ।
ਜਿਵੇਂ ਬੀਬੀ ਜੋਗਿੰਦਰ ਕੌਰ ਸੰਧੂ ਜੀ ਅੱਜ ਸਾਡੇ ਕੋਲ ਪਿਛਲੇ ਇੱਕੀ ਸਾਲ ਤੋਂ ਲੜਾਈ ਲੜ ਰਹੀ ਹੈ, ਆਪਣੇ ਕੋਠੀਆਂ ਦੇ ਨਜਾਇਜ਼ ਕਬਜ਼ੇ ਹੋਏ, ਪਲਾਟਾਂ ਦੇ ਨਜਾਇਜ਼ ਕਬਜ਼ੇ ਹੋਏ, ਬੀਬੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੇ ਆਪਣੀ ਸਾਰੀ ਹੱਡਬੀਤੀ ਦੱਸੀ ਹੈ, ਜਿਹਦਾ ਸਾਡੇ ਕੋਲ ਰਿਟਨ 'ਚ ਇੱਕ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਨੇ, ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਨੂੰ ਇੱਕ ਮੰਗ ਪੱਤਰ ਭੇਜ ਰਹੇ ਨੇ ਤੇ ਰਾਜਪਾਲ ਜੀ ਨੂੰ ਡੀਜੀਪੀ ਪੰਜਾਬ ਤੇ ਐਸਐਸਪੀ ਦੇ ਖਿਲਾਫ ਲਿਖ ਕੇ ਭੇਜ ਰਹੇ ਨੇ ਤੇ ਇਹਨਾਂ ਦੇ ਵੀ ਖਿਲਾਫ ਕਾਰਵਾਈ ਬਣਦੀ ਹੈ ਜਦੋਂ ਲੋਕਾਂ ਨੂੰ ਨਾ ਨਿਆਂ ਇਨਸਾਫ ਦਵਾ ਸਕੇ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ।
ਤੇ ਹੁਣ ਕੀ ਇੱਥੇ ਤੁਹਾਨੂੰ ਰੋਕ ਲਿਆ ਗਿਆ, ਅੱਗੇ ਜਾਏਂਗੇ ਜਾਂ ਇੱਥੇ ਬੈਠੇ ਹੋ?
ਅਸੀਂ ਇੱਥੇ ਬੈਠੇ ਹਾਂ ਜੀ, ਜਦ ਕੋਈ ਜਾਂ ਤਾਂ ਕੋਈ ਅਨੁਸ਼ਾਸਨ ਪ੍ਰਸ਼ਾਸਨ ਕੋਈ ਬੰਦਾ ਸੋਲਿਡ ਆਵੇ। ਪਹਿਲਾਂ ਬਹਾਨੇਬਾਜ਼ ਡੀਐਸਪੀ ਬੱਲ ਦੀ ਗੱਲ ਕਰ ਲਈਏ, ਐਸਐਚਓ ਅੱਠ ਵਜੇ ਦੀ ਗੱਲ ਕਰ ਲਈਏ, ਪਹਿਲਾਂ ਬਹਾਨੇਬਾਜ਼ ਬਹੁਤ ਅਫਸਰ ਆਲੇ ਜਿਨ੍ਹਾਂ ਨੇ ਸਾਡੇ ਮੰਗ ਪੱਤਰ ਸਿਰਫ ਕੂੜਾਦਾਨ 'ਚ ਗਿਰੇ ਹੋਣੇ, ਸਾਨੂੰ ਮੁੱਖ ਮੰਤਰੀ ਤੱਕ ਮਿਲਣ ਦਾ ਸਮਾਂ ਨਹੀਂ ਦਿੱਤਾ, ਸਾਡੇ ਨਾਲ ਮੀਟਿੰਗ ਨਹੀਂ ਕਰਾਈ। ਤੇ ਇਸੇ ਤਰ੍ਹਾਂ ਸਾਡੇ ਐਸਸੀਬੀਸੀ ਮੋਰਚੇ ਦੀਆਂ ਮੰਗਾਂ ਸੀ, ਉਹ ਮੰਗਾਂ ਨੂੰ ਲੈ ਕੇ ਪਿਛਲੇ ਚਾਰ ਮਹੀਨੇ ਤੋਂ ਲਗਾਤਾਰ ਧਰਨਾ ਚੱਲ ਰਿਹਾ। ਸਾਰੇ ਪੀੜਤ ਪਰਿਵਾਰ ਸਾਡੇ ਮੋਰਚੇ ਤੇ ਆਏ ਨੇ।
ਤੁਹਾਨੂੰ ਕੀ ਲੱਗਦਾ ਜੇ ਨਹੀਂ ਮਤਲਬ ਇੱਥੇ ਇਨਸਾਫ ਹੁੰਦਾ ਜਾਂ ਤੁਹਾਨੂੰ ਮਤਲਬ ਨਹੀਂ ਅੱਜ ਸਾਡੀ ਸੁਣਵਾਈ ਹੁੰਦੀ ਤੇ ਅਗਲਾ ਐਕਸ਼ਨ ਕੀ ਹੋਊ?
ਅਸੀਂ ਸਪੈਸ਼ਲ ਕਹਿਣਾ ਚਾਹੁੰਦੇ ਤੁਹਾਡੇ ਰਾਹੀਂ, ਮਲਵਿੰਦਰ ਸਿੰਘ ਜੀ ਕੰਗ ਇੱਥੇ ਤੋਂ ਆਮ ਆਦਮੀ ਪਾਰਟੀ ਦਾ ਖੜਿਆ ਮੋਹਾਲੀ ਤੋਂ, ਉਸ ਨੂੰ ਕਿਸੇ ਵੀ ਸਟੇਜ ਤੇ ਚੜ੍ਹਨ ਨਹੀਂ ਦੇਵਾਂਗੇ ਜਿੱਥੇ ਕਾਲੇ ਝੰਡੇ ਨਾ ਦਿਖਾਏ ਹੋਣ। ਇਹਨਾਂ ਨੂੰ ਭਜਾਵਾਂਗੇ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਤੁਹਾਡੇ ਸਾਹਮਣੇ ਸਟੇਟਮੈਂਟ ਦੇਵਾਂਗੇ ਵੀ ਇਹਨਾਂ ਨੂੰ ਕਿਵੇਂ ਜਿਤਾਈਦਾ। ਜਿਵੇਂ ਨੱਬੇ ਸੀਟਾਂ ਪਹਿਲਾਂ ਚੁਟਕਲੇ ਸੁਣਾ ਕੇ ਲੈ ਗਏ, ਅਕਾਲੀ ਦਲ ਕਾਂਗਰਸ ਤੋਂ ਦੁਖੀ ਹੋ ਕੇ ਲੋਕਾਂ ਨੇ ਸਰਕਾਰ ਬਣਾਈ ਸੀ, ਪਰ ਇਹਨਾਂ ਨੇ ਉਸ ਨਾਲੋਂ ਵੱਧ ਦਸ ਗੁਣਾ ਵੱਧ ਲਹੂ ਪੀ ਲਿਆ ਸਰਕਾਰ ਸਰਕਾਰ ਨੇ ਲੋਕਾਂ ਦਾ। ਤੇ ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹਰ ਸੀਟਾਂ ਤੇ ਹਰਾਵਾਂਗੇ। ਸਾਰੇ ਜਿਹੜੇ ਬੰਦੇ ਮੋਰਚੇ ਦੇ ਆਗੂ ਸੀ ਉਹਨਾਂ ਨੇ ਡਿਊਟੀਆਂ ਲਾਈਆਂ, ਕੱਲੇ ਕੱਲੇ ਹਲਕੇ 'ਚ ਅਸੀਂ ਤੇਰਾਂ ਹਲਕਿਆਂ 'ਚ ਤੇਰਾਂ ਟੀਮਾਂ ਬਣਾ ਕੇ ਇਹਨਾਂ ਦੇ ਕਾਲੇ ਝੰਡੇ ਲੈ ਕੇ ਪਿੱਟ ਸਿਆਪਾ ਕਰ ਰਹੇ ਹਾਂ।
ਦਾ ਜ਼ਿਲ੍ਹਾ ਪ੍ਰਧਾਨ ਸੀਗੀ ਭਾਰਤੀ ਜਨਤਾ ਪਾਰਟੀ ਦੀ ਮੇਨ ਬਾਡੀ ਦੀ ਮੈਂ ਜ਼ਿਲ੍ਹਾ ਪ੍ਰਧਾਨ ਸੀ। ਕੀ ਪਰਵਿੰਦਰ ਬਰਾੜ ਜੀ ਦਾ ਫਰਜ਼ ਨਹੀਂ ਸੀਗਾ ਮੈਨੂੰ ਫੋਨ ਕਰਕੇ ਕਲੀਅਰ ਕਰਨ ਦਾ ਕਿ ਸਾਡਾ ਭਰਾ ਏ ਉਹ ਪਰਵਿੰਦਰ ਬਰਾੜ? ਤੇ ਮੈਂ ਵੀ ਇੱਕ ਜ਼ਿਲ੍ਹਾ ਪ੍ਰਧਾਨ ਸੀ। ਜੇ ਭੁਪਿੰਦਰ ਚੀਮਾ ਜੀ ਜ਼ਿਲ੍ਹਾ ਪ੍ਰਧਾਨ ਸੀ ਤਾਂ ਮੈਂ ਵੀ ਤਾਂ ਇੱਕ ਜ਼ਿਲ੍ਹਾ ਪ੍ਰਧਾਨ ਸੀ। ਕੀ ਪਰਵਿੰਦਰ ਜੀ ਦਾ ਹੱਕ ਨਹੀਂ ਬਣਦਾ ਸੀ ਮੈਨੂੰ ਪੁੱਛਣ ਦਾ ਵੀ ਤੇਰੇ ਹਸਬੈਂਡ ਦੀ ਗਲਤੀ ਹੈ ਕਿ ਜ਼ਿਲ੍ਹਾ ਪ੍ਰਧਾਨ ਦੀ? ਪਰ ਉਹਨਾਂ ਨੇ ਸਾਡੇ ਤੋਂ ਕਲੀਅਰ ਨਹੀਂ ਕੀਤਾ। ਸਾਡੇ ਬਿਨਾਂ ਕਲੀਅਰ ਕਰਨ ਤੋਂ ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ, ਸਾਨੂੰ ਕਿਸੇ ਨੇ ਬੁਲਾਇਆ ਨਹੀਂ। ਬਿਨਾਂ ਬੁਲਾਏ ਜ਼ਿਲ੍ਹਾ ਪ੍ਰਧਾਨ ਦੇ ਕੋਲੇ ਲੈਟਰ ਭੇਜ ਕੇ ਸਾਡੀ ਨਿਊਜ਼ ਲਵਾ ਰਹੇ ਨੇ। ਅਸੀਂ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਸਾਡੀਆਂ ਸੇਵਾਵਾਂ ਕੀ ਬੰਦ ਕਰਨਗੇ? ਅਸੀਂ ਤਾਂ ਆਪਣੀਆਂ ਸੇਵਾਵਾਂ ਤੋਂ ਖੁਦ ਹੀ ਰਿਜ਼ਾਈਨ ਦੇ ਦਿੱਤਾ।
ਤੁਸੀਂ ਤਾਂ ਹੁਣ ਸਿਰਫ ਪਰਚਾ ਦਰਜ ਕਰਨ ਦੀ ਗੱਲ ਕਰ ਰਹੇ ਹੋ ਨਾ, ਮਤਲਬ ਪਰਚਾ ਦਰਜ ਕੀਤਾ ਜਾਵੇ।
ਹਾਂਜੀ, ਪਰਚਾ ਦਰਜ ਕੀਤਾ ਜੀ। ਉਹ ਤਾਂ ਵੈਸੇ ਹੀ ਇੱਕ ਉਹਨਾਂ ਨੇ ਰੋਂਦਿਆਂ ਦੇ ਉਹ ਪਰਚਾ ਦਰਜ ਕੀ ਹੈ?
ਤਿੰਨ ਸੌ ਤੇਈ ਲਾਈ ਹੈ ਬਣਦੇ ਬਿਆਨਾਂ ਮੁਤਾਬਕ,
ਉਹ ਤਾਂ ਇੱਕ ਜਿਵੇਂ ਬੱਚਿਆਂ ਦਾ ਖੇਡ ਖਿਡੌਣਾ ਹੁੰਦਾ ਬਣਾਇਆ।
ਖਾਸ ਕਰਕੇ ਰਿਟਾਇਰਡ ਪੁਲਿਸ ਵਾਲੇ ਅਫਸਰ।
ਉਹ ਰਿਟਾਇਰ ਅਫਸਰ ਨੇਗੇ ਪੰਜਾਬ ਪੁਲਿਸ ਦੇ, ਚਾਲੀ ਪੰਤਾਲੀ ਸਾਲ ਉਹਨਾਂ ਨੇ ਪ੍ਰਸ਼ਾਸਨ ਦੇ ਵਿੱਚ ਰਹਿ ਕੇ ਪਬਲਿਕ ਦੀ ਸੇਵਾ ਕੀਤੀ। ਕੀ ਪਬਲਿਕ ਤੋਂ, ਕੀ ਉੱਚ ਲੀਡਰਾਂ ਤੋਂ ਸਾਨੂੰ ਇਹ ਕੋਈ ਇਨਸਾਫ ਨਹੀਂ। ਅਸੀਂ ਇਨਸਾਫ ਚਾਹੁੰਦੇ ਹਾਂ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਜਾ ਕੇ ਕਦੋਂ ਕਾਰਵਾਈ ਕਰਦੀ ਹੈ ਅਤੇ ਕਦੋਂ ਇਹਨਾਂ ਪੀੜਤਾਂ ਨੂੰ ਇਨਸਾਫ ਮਿਲੇਗਾ। Bureau report, Nabaz e Punjab.